ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ ਡੇਲੀ ਦਾ ਸਵਾਗਤ ਹੈ ਜੀ। ਗੁਰਦਾਸਪੁਰ ਦੇ ਗੋਤਾ ਪਿੰਡ 'ਚ ਮੌਜੂਦ ਹਾਂ ਔਰ ਸਾਡੇ ਨਾਲ DC ਸਾਹਿਬ ਨੇ। ਸੋ
ਬਹੁਤ ਵਧੀਆ ਚੱਲ ਰਿਹਾ ਇਲੈਕਸ਼ਨ। ਇਸ ਵੇਲੇ ਤੱਕ ਸਾਡੇ ਆਲਮੋਸਟ 35% ਵੋਟਿੰਗ ਹੋ ਚੁੱਕੀ ਹੈ ਲਗਭਗ। ਐਗਜ਼ੈਕਟ ਡਿਟੇਲ ਸਾਡੇ ਕੋਲ 1 ਵਜੇ ਲੱਗ ਜਾਗੇ ਆ ਜਾਏਗੀ। ਐਂਡ ਹੁਣ ਤੱਕ ਬਿਲਕੁਲ ਸ਼ਾਂਤੀਮਈ ਤਰੀਕੇ ਨਾਲ ਹਰ ਪਾਸੇ VOTING ਹੋਈ ਹੈ, ਕੋਈ ਮੇਜਰ ਕੰਪਲੇਂਟਸ ਨਹੀਂ ਹੈ। ਜਿਹੜੀ ਛੁੱਟ-ਪੁੱਟ ਕੰਪਲੇਂਟਸ ਹੈਗੀਆਂ, ਉਹਦੇ ਉੱਤੇ ਐਕਟ ਕੀਤਾ ਜਾ ਰਿਹਾ। ਜਿਨ੍ਹਾਂ ਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਕਰਨ ਦੀ ਲੋੜ ਪਈ, ਉਹ ਵੀ ਕੀਤੀ ਜਾਏਗੀ। ਐਂਡ ਬਾਈ ਐਂਡ ਲਾਰਜ ਹਰ ਪਾਸੇ ਪੀਸਫੁਲ ਇਲੈਕਸ਼ਨ ਜਾ ਰਿਹਾ।
ਔਰ ਸਰ, ਜੇ ਆਪਾਂ ਗਰਮੀ ਦੀ ਗੱਲ, ਗਰਮੀ ਬਹੁਤ ਆ ਜੀ ਇਸ ਵੇਲੇ, ਥੋੜੀ ਠੰਡਕ ਜੀ ਹੋ ਗਈ ਹੈ, ਮਤਲਬ ਸ਼ਾਮ ਜੇ ਨੂੰ ਜ਼ਿਆਦਾ ਰਸ਼ ਫੇਰ ਵਧੇਗਾ। ਔਰ ਗਰਮੀ ਦੇ ਵਿੱਚ ਵੀ ਪ੍ਰਬੰਧ ਕੀਤੇ ਗਏ ਜੀ, ਪਾਣੀ ਪੂਣੀ ਕਿਸੇ ਨੂੰ ਲੋੜ ਹੈ ਜੀ?
ਬਿਲਕੁਲ, ਮੈਂ ਸਾਰੇ ਵੋਟਰਸ ਨੂੰ ਵੀ ਮਿਲਿਆ ਹੈਗਾ। ਵੋਟਰਸ ਵੀ ਬੜੇ ਖੁਸ਼ ਹੈਗੇ ਆ। ਉਹਨਾਂ ਨੂੰ ਪਾਣੀ ਐਂਡ ਬਾਕੀ ਸਾਰੀਆਂ ਦੀਆਂ ਸੁਵਿਧਾਵਾਂ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਹੈਗੀਆਂ। ਇਸ ਦੇ ਨਾਲ ਹੀ ਗਰਮੀ ਦੇ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ, ਜਿੱਦਾਂ ਤੁਸੀਂ ਦੇਖ ਰਹੇ ਹੋ, ਹਰ ਜਗ੍ਹਾ ਸ਼ੇਡ ਹੈ, ਕੁਰਸੀਆਂ, ਬਹਿਣ ਦਾ ਪ੍ਰਬੰਧ ਹੈ। ਮੈਂ ਖੁਦ ਗਰਮੀ ਦੇ ਟਾਈਮ ਨਿਕਲ ਕੇ ਆਇਆ ਤਾਂ ਕਿ ਇੱਕ ਫਸਟ ਹੈਂਡ ਜਿਹੜੀ ਇਨਫੋਰਮੇਸ਼ਨ ਹੁੰਦੀ, ਉਹ ਜ਼ਿਆਦਾ ਵਧੀਆ ਪਤਾ ਲੱਗਦੀ ਹੈਗੀ ਹੈ। ਵੋਟਰਸ ਵੱਲੋਂ ਕਾਫੀ ਉਤਸ਼ਾਹ ਹੈਗਾ। ਸਵੇਰੇ ਸਾਡੇ ਕੋਲ ਕਾਫੀ ਜ਼ਿਆਦਾ ਵੋਟਰ ਸੀਗੇ, ਕਿਉਂਕਿ ਸਾਰੇ ਵੋਟਰਸ ਇਹੀ ਚਾਹੁੰਦੇ ਸੀਗੇ ਕਿ ਅਸੀਂ ਜਲਦੀ ਜਲਦੀ ਗਰਮੀ ਹੋਣ ਤੋਂ ਪਹਿਲੇ ਪਹਿਲੇ VOTING ਕਰ ਜਾਈਏ। ਹੁਣ ਥੋੜੀ ਜੀ ਰਫਤਾਰ ਸਲੋ ਹੈ, ਬਟ ਸਾਨੂੰ ਇਹੀ ਲੱਗ ਰਿਹਾ ਕਿ ਜਦੋਂ ਸ਼ਾਮ ਪਏਗੀ, ਉਦੋਂ ਫਿਰ ਇੱਕਦਮ ਰਫਤਾਰ ਪਕੜੀ ਜਾਏਗੀ VOTING the.
Thank you sir.
Thank
Thank you sir. So Gurdaspur ਵੀ ਦੁਪਹਿਰ ਦਾ ਸਮਾਂ ਹੋ ਚੁੱਕਿਆ ਔਰ ਤੱਕ 35% ਦੇ ਕਰੀਬ ਜਿਹੜੀ VOTING ਹੋ ਚੁੱਕੀ ਹੈ। ਔਰ ਹੁਣ ਦੁਪਹਿਰ ਦਾ ਆਪਣੇ ਸਮਾਂ, ਉਸ ਕਰਕੇ ਥੋੜੀ ਜਿਹੀ ਜਿਹੜੀ ਚਾਲ ਉਹ ਮੱਧਮ ਹੋ ਚੁੱਕੀ ਹੈ, ਪਰ ਸ਼ਾਮ ਤੱਕ ਫਿਰ ਆਪਣੀ ਸਪੀਡ ਫੜੇਗੀ ਔਰ ਅਚੀਵ ਕਰਨਗੇ। ਸੋ ਫਿਰ ਮੈਨ ਮਨਜੋਤ ਰਾਹੁਲ ਦੇ ਗੁਰਦਾਸਪੁਰ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ ਡੇਲੀ ਦਾ ਸਵਾਗਤ ਹੈ ਜੀ। ਗੁਰਦਾਸਪੁਰ ਦੇ ਗੋਤਾ ਪਿੰਡ 'ਚ ਮੌਜੂਦ ਹਾਂ ਔਰ ਸਾਡੇ ਨਾਲ DC ਸਾਹਿਬ ਨੇ। ਸੋ
ਬਹੁਤ ਵਧੀਆ ਚੱਲ ਰਿਹਾ ਇਲੈਕਸ਼ਨ। ਇਸ ਵੇਲੇ ਤੱਕ ਸਾਡੇ ਆਲਮੋਸਟ 35% ਵੋਟਿੰਗ ਹੋ ਚੁੱਕੀ ਹੈ ਲਗਭਗ। ਐਗਜ਼ੈਕਟ ਡਿਟੇਲ ਸਾਡੇ ਕੋਲ 1 ਵਜੇ ਲੱਗ ਜਾਗੇ ਆ ਜਾਏਗੀ। ਐਂਡ ਹੁਣ ਤੱਕ ਬਿਲਕੁਲ ਸ਼ਾਂਤੀਮਈ ਤਰੀਕੇ ਨਾਲ ਹਰ ਪਾਸੇ VOTING ਹੋਈ ਹੈ, ਕੋਈ ਮੇਜਰ ਕੰਪਲੇਂਟਸ ਨਹੀਂ ਹੈ। ਜਿਹੜੀ ਛੁੱਟ-ਪੁੱਟ ਕੰਪਲੇਂਟਸ ਹੈਗੀਆਂ, ਉਹਦੇ ਉੱਤੇ ਐਕਟ ਕੀਤਾ ਜਾ ਰਿਹਾ। ਜਿਨ੍ਹਾਂ ਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਕਰਨ ਦੀ ਲੋੜ ਪਈ, ਉਹ ਵੀ ਕੀਤੀ ਜਾਏਗੀ। ਐਂਡ ਬਾਈ ਐਂਡ ਲਾਰਜ ਹਰ ਪਾਸੇ ਪੀਸਫੁਲ ਇਲੈਕਸ਼ਨ ਜਾ ਰਿਹਾ।
ਔਰ ਸਰ, ਜੇ ਆਪਾਂ ਗਰਮੀ ਦੀ ਗੱਲ, ਗਰਮੀ ਬਹੁਤ ਆ ਜੀ ਇਸ ਵੇਲੇ, ਥੋੜੀ ਠੰਡਕ ਜੀ ਹੋ ਗਈ ਹੈ, ਮਤਲਬ ਸ਼ਾਮ ਜੇ ਨੂੰ ਜ਼ਿਆਦਾ ਰਸ਼ ਫੇਰ ਵਧੇਗਾ। ਔਰ ਗਰਮੀ ਦੇ ਵਿੱਚ ਵੀ ਪ੍ਰਬੰਧ ਕੀਤੇ ਗਏ ਜੀ, ਪਾਣੀ ਪੂਣੀ ਕਿਸੇ ਨੂੰ ਲੋੜ ਹੈ ਜੀ?
ਬਿਲਕੁਲ, ਮੈਂ ਸਾਰੇ ਵੋਟਰਸ ਨੂੰ ਵੀ ਮਿਲਿਆ ਹੈਗਾ। ਵੋਟਰਸ ਵੀ ਬੜੇ ਖੁਸ਼ ਹੈਗੇ ਆ। ਉਹਨਾਂ ਨੂੰ ਪਾਣੀ ਐਂਡ ਬਾਕੀ ਸਾਰੀਆਂ ਦੀਆਂ ਸੁਵਿਧਾਵਾਂ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਹੈਗੀਆਂ। ਇਸ ਦੇ ਨਾਲ ਹੀ ਗਰਮੀ ਦੇ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ, ਜਿੱਦਾਂ ਤੁਸੀਂ ਦੇਖ ਰਹੇ ਹੋ, ਹਰ ਜਗ੍ਹਾ ਸ਼ੇਡ ਹੈ, ਕੁਰਸੀਆਂ, ਬਹਿਣ ਦਾ ਪ੍ਰਬੰਧ ਹੈ। ਮੈਂ ਖੁਦ ਗਰਮੀ ਦੇ ਟਾਈਮ ਨਿਕਲ ਕੇ ਆਇਆ ਤਾਂ ਕਿ ਇੱਕ ਫਸਟ ਹੈਂਡ ਜਿਹੜੀ ਇਨਫੋਰਮੇਸ਼ਨ ਹੁੰਦੀ, ਉਹ ਜ਼ਿਆਦਾ ਵਧੀਆ ਪਤਾ ਲੱਗਦੀ ਹੈਗੀ ਹੈ। ਵੋਟਰਸ ਵੱਲੋਂ ਕਾਫੀ ਉਤਸ਼ਾਹ ਹੈਗਾ। ਸਵੇਰੇ ਸਾਡੇ ਕੋਲ ਕਾਫੀ ਜ਼ਿਆਦਾ ਵੋਟਰ ਸੀਗੇ, ਕਿਉਂਕਿ ਸਾਰੇ ਵੋਟਰਸ ਇਹੀ ਚਾਹੁੰਦੇ ਸੀਗੇ ਕਿ ਅਸੀਂ ਜਲਦੀ ਜਲਦੀ ਗਰਮੀ ਹੋਣ ਤੋਂ ਪਹਿਲੇ ਪਹਿਲੇ VOTING ਕਰ ਜਾਈਏ। ਹੁਣ ਥੋੜੀ ਜੀ ਰਫਤਾਰ ਸਲੋ ਹੈ, ਬਟ ਸਾਨੂੰ ਇਹੀ ਲੱਗ ਰਿਹਾ ਕਿ ਜਦੋਂ ਸ਼ਾਮ ਪਏਗੀ, ਉਦੋਂ ਫਿਰ ਇੱਕਦਮ ਰਫਤਾਰ ਪਕੜੀ ਜਾਏਗੀ VOTING the.
Thank you sir.
Thank
Thank you sir. So ਗੁਰਦਾਸਪੁਰ ਵੀ ਦੁਪਹਿਰ ਦਾ ਸਮਾਂ ਹੋ ਚੁੱਕਿਆ ਔਰ ਤੱਕ 35% ਦੇ ਕਰੀਬ ਜਿਹੜੀ VOTING ਹੋ ਚੁੱਕੀ ਹੈ ਔਰ ਹੁਣ ਦੁਪਹਿਰ ਦਾ ਆਪਣੇ ਸਮਾਂ ਉਸ ਕਰਕੇ ਥੋੜੀ ਜਿਹੀ ਜਿਹੜੀ ਚਾਲ ਉਹ ਮੱਧਮ ਹੋ ਚੁੱਕੀ ਆ, ਪਰ ਸ਼ਾਮ ਤੱਕ ਫਿਰ ਆਪਣੀ ਸਪੀਡ ਫੜੇਗੀ ਔਰ ਅਚੀਵ ਕਰਨਗੇ। ਸੋ ਫਿਰ ਮੈਨ ਮਨਜੋਤ ਰਾਹੁਲ ਦੇ ਗੁਰਦਾਸਪੁਰ।